ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਮੁੱਦਾ ਬਹੁਤ ਮਹੱਤਵਪੂਰਨ ਹੈ ਕੈਨੇਡਾ ਨੇ ਜਿਸ ਪੱਧਰ ਤੇ ਰਿਫਿਊਜ਼ਲ ਦਿੱਤੇ ਨੇ ਪੰਜਾਬ ਦੇ ਵਿਦਿਆਰਥੀ ਵੀ ਹੈਰਾਨ ਨੇ ਵਿਦਿਆਰਥੀਆਂ ਦੇ ਮਾਪੇ ਵੀ ਹੈਰਾਨ ਨੇ ਔਰ ਉਹ ਲੋਕ ਵੀ ਬਹੁਤ ਹੈਰਾਨ ਨੇ ਜਿਹੜੇ ਕੈਨੇਡਾ ਨੂੰ ਭੰਡਦੇ ਸੀ ਇੱਕ ਤਰੀਕੇ ਨਾਲ ਮੈਂ ਇਹ ਕਹਿ ਸਕਦਾ ਕਿ ਜਿਹੜੇ ਵਿਦਿਆਰਥੀ ਪੜਨ ਜਾਣਾ ਚਾਹੁੰਦੇ ਨੇ ਕੈਨੇਡਾ ਉਹ ਤਰਸਣ ਲੱਗ ਗਏ ਕੈਨੇਡਾ ਦੇ ਵੀਜ਼ੇ ਨੂੰ ਇਹ ਸਥਿਤੀਆਂ ਕੈਨੇਡਾ ਦੀਆਂ ਬਣੀਆਂ ਨੇ ਪਰ ਕੈਨੇਡਾ ਦਾ ਅੱਗੇ ਵਧਣਾ ਕੀ ਹੈ ਹੁਣ ਸਪਟੰਬਰ ਇਨਟੇਕ ਚ ਕੀ ਕੈਨੇਡਾ ਵੀਜ਼ੇ ਦਊ ਯਾ ਇਸੇ ਤਰ੍ਹਾਂ ਰਿਫਿਊਜ਼ਲਾ ਮੜੂ ਇਹ ਬਹੁਤ ਜ਼ਰੂਰੀ ਹੈ ਸਮਝਣਾ ਔਰ ਤੀਰਤ ਸਿੰਘ ਪਨਾਕਲ ਜਿਹੜੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਡਵਾਈਜ਼ਰ ਨੇ ਰਿਫਿਊਜ਼ਡ ਕੇਸਸ ਨੂੰ ਪੀਪੀਆਰ ਦਵਾਉਣ ਦੇ ਬਾਦਸ਼ਾਹ ਨੇ ਬਹੁਤ ਹਜ਼ਾਰਾਂ ਹੀ ਰਿਫਿਊਜ਼ਡ ਬੱਚਿਆਂ ਨੂੰ ਪੀਪੀਆਰ ਦਵਾਏ ਨੇ ਮੈਂ ਤਾਂ ਕਹਿਣਾ ਹੁਣ ਇੱਕ ਵਾਰ ਫੇਰ ਤੀਰਤ ਜੀ ਦਾ ਸਮਾ ਆ ਗਿਆ ਕਿਉਂਕਿ ਲੱਖਾਂ ਦੀਆਂ ਰਿਫਿਊਜ਼ਲਾਂ ਨੇ ਇੰਡੀਆ ਦੇ ਵਿੱਚ ਟਾਵੇਂ ਟਾਵੇਂ ਬਾਦਸ਼ਾਹ ਨੇ ਜਿਹੜੇ ਰਿਫਿਊਜ਼ ਕੇਸਸ ਨੂੰ ਪੀਪੀਆਰ ਦਵਾਉਂਦੇ ਨੇ ਪਰ ਉਸ ਤੋਂ ਪਹਿਲਾਂ ਮੈਂ ਸਲਾਹ ਤੀਰਤ ਜੀ ਤੋਂ ਇਹ ਜ਼ਰੂਰ ਲਵਾਂਗਾ ਉਹਨਾਂ ਦਾ ਓਪੀਨੀਅਨ ਕਿ ਸਪਟੰਬਰ ਚ ਕੀ ਕੈਨੇਡਾ ਰਿਫਿਊਜ਼ ਲਾਈ ਦਵਾਂ ਜਾਂ ਵੀਜ਼ੇ ਵੀ ਦਵਾਂ ਕੈਨੇਡਾ ਨੂੰ ਤੀਰਤ ਸਿੰਘ ਪਿਨਾਕਲ ਕਿਹੜੀ ਅਨਕ ਨਾਲ ਦੇਖਦੇ ਨੇ ਤੀਰਤ ਜੀ ਸਸੇਗਾਲ ਦੇ ਮੈਂ ਚਾਹੂੰਗਾ ਕਿ ਇਹਦੇ ਤੇ ਵਿਸਥਾਰ ਕਰ ਦਿਓ ਥੈਂਕ ਯੂ ਸਰ ਦੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਸੇਗਾਲ ਜੀ ਤੇ ਅੱਜ ਵੀ ਮੈਂ ਦੱਸ ਦਵਾਂ ਸਰ ਉਹਦਾ ਟੈਨ ਕਿਹਾ ਮੇਰੇ ਵੀ ਲੱਗੀਆਂ ਤਾਂ ਮੈਂ ਆਪਣੀ ਹੈਂਡ ਕਹਨੇ ਉਹਦਾ ਸਭ ਕੁਝ ਦੇਖਦਾ ਤੇ ਅ ਇੱਕ ਚੀਜ਼ ਮੈਂ ਇਹ ਤੇ ਨਾ ਪਹਿਲਾਂ ਕਲੈਰਿਟੀ ਕਹਿਣਾ ਦੇਣਾ ਚਾਹੂੰਗਾ ਕਿ ਨਾ ਜਿੰਨਾ ਮਰਜੀ ਕੋਈ YouTube ਤੇ Instagram ਤੇ ਕੈਨੇਡਾ ਨੂੰ ਪਾੰਡ ਲੈ ਜੋ ਮਰਜੀ ਕਰ ਦੇਵੇ ਲੋਕ ਤੇ ਜਿੰਨਾ ਮੇਰੇ ਵਰਗੇ ਕੋਈ ਆਪਾਂ ਇੱਥੇ ਰਲ ਕੇ ਕੈਨੇਡਾ ਬਾਰੇ ਪੋਜ਼ਿਟਿਵਿਟੀ ਕਰਦੀਏ ਬੱਚਿਆਂ ਦੇ ਜਿਹੜੇ ਹੌਸਲੇ ਜਿਹੜੇ ਬੱਚੇ ਢੇਰੀ ਟਾ ਰਹਿੰਦੇ ਆ ਪੂਰਾ ਵਾਹ ਲਾ ਦਈਏ ਕਿ ਉਹਨਾਂ ਨੂੰ ਸੱਚ ਨਾਲ ਰੂਬ ਰੂ ਕਰਾਉਣਾ ਉਹਨਾਂ ਦੇ ਹੌਸਲੇ ਬੁਲੰਦ ਕਰਨ ਦੇ ਵਿੱਚ ਪਰ ਜਿਹਨੇ ਕੈਨੇਡਾ ਭੇਜਣਾ ਨਾ ਸਰ ਉਹਨੇ ਮੇਰੇ ਵਰਗੀ ਦੀ ਸਲਾਹ ਸੁਣੇ ਬਿਨਾ ਸਲਾਹ ਸੁਣ ਕੇ ਨਹੀਂ ਭੇਜਣਾ ਜਾਂ ਨੈਗੇਟਿਵ ਹੋ ਗਏ ਨੇ ਬਿਨ ਉਹਨੇ ਭੇਜਣਾ ਹੀ ਆ ਤੇ ਬਿਲਕੁਲ ਸਚਾਈ ਆ ਸਰ ਕੈਨੇਡਾ ਬੰਦ ਇਹ ਹੋ ਗਿਆ ਹੁਣ ਨਾ ਕੈਨੇਡਾ ਜਾਓ ਕਿਉਂਕਿ ਸਾਡੇ ਆਪ ਜਿੰਨੀਆਂ ਪੋਜ਼ਿਟਿਵ ਵੀਡੀ ਪਾਈ ਦੀਆਂ ਸੀ ਵੀ ਕਿੰਨੇ ਕਮੈਂਟ ਵੱਜਦੇ ਆ ਜੀ ਆਪ ਕੈਨੇਡਾ ਨਹੀਂ ਕੁਛ ਰੱਖਿਆ ਹੋਏ ਹੁਣ ਨਾ ਕੈਨੇਡਾ ਆਈਓ ਆ ਚੀਗਾ ਉਹ ਸੀਗਾ ਕਿਉਂਕਿ ਨਾ ਇਸ ਸੀਨ ਵਿੱਚ ਅਸਾਂ ਕਹਿੰਦੇ ਨਾ ਜੜਾ ਕਿ ਨਾ ਸ਼ਰੀਫ ਬੰਦਾ ਜੋ ਮਤਲਬ ਹੈ ਕਿ ਜਦੋਂ ਜਿਆਦਾ ਸ਼ਰਾਫਤ ਨਾਲ ਕੰਮ ਕਰਦੇ ਨੇ ਉਹਦੀ ਕਦਰ ਨਹੀਂ ਪੈਂਦੀ ਜਦ ਤੱਕ ਉਹ ਆਪਣਾ ਅਸਲੀ ਰੂਪ ਨਾ ਦਿਖਾਵੇ ਸੋ ਇਹੀ ਚੀਜ਼ ਮੈਂ ਕਹਿੰਦਾ ਕੈਨੇਡਾ ਵਾ ਕੈਨੇਡਾ ਨੇ ਇੰਨੀ ਸ਼ਰਾਫਤ ਨਾਲ ਕੰਮ ਕੀਤਾ ਕੈਨੇਡਾ ਨੇ ਮੈਂ ਤਾਂ ਕਹੂੰਗਾ ਐਨਾ ਕਿ ਵੀਜ਼ਾ ਦਿਲ ਖੋਲ ਕੇ ਵੰਡਿਆ ਮੈਂ ਕਹਿੰਦਾ ਜਦੋਂ ਲਿਟਰਲੀ ਸਾਨੂੰ ਭੁੱਖ ਹੋਵੇ ਨਾ ਜਦੋਂ ਚਾਹੀਦੀ ਹੋਵੇ ਸਾਨੂੰ ਉਹ ਚੀਜ਼ ਥੈਨ ਉਹਦੀ ਕਦਰ ਜਿਹੜੀ ਫੀਲ ਹੁੰਦੀ ਆ ਸੋ ਹੁਣ ਕੈਨੇਡਾ ਨੇ ਲੰਗਰ ਦਾ ਸਭ ਪਤਾ ਸੀ ਬੰਦ ਕਰਤਾ ਸੋ ਜਦੋਂ ਹੁਣ ਕੈਨੇਡਾ ਨੇ ਸ਼ਕਤੀ ਦਿਖਾਈ ਹੈ ਨਾ ਤੇ ਹੁਣ ਪਤਾ ਲੱਗਦਾ ਬਈ ਹਾਂ ਵੀ ਕੈਨੇਡਾ ਦੇ ਵੀਜ਼ੇ ਦੀ ਵੈਲਿਊ ਕਿੰ ਇਸ ਮਤਲਬ ਆਪਾਂ ਅੱਗੇ ਵੀ ਆਪਾਂ ਇੱਥੇ ਇਹ ਚੀਜ਼ ਡਿਸਕਸ ਕਰਦੇ ਸੀਗੇ ਕਿ ਉਹ ਦਿਨ ਆਏਗਾ ਜਦੋਂ ਲੋਕ ਕਹਿਣਗੇ ਕਿ ਹਾਂ ਵੀ ਜਿਹੜੇ ਪਿਛਲੇ ਮਾਪੇ ਕਹਿੰਦੇ ਸੀ ਨਾ ਸਾਨੂੰ ਗਲਤੀ ਹੋਊਗੀ ਸਾਡਾ ਧੀ ਪੁੱਤ ਉਤੇ ਬਣ ਜਾ ਹਾਂ ਵੀ ਐਸੇ ਚੰਗੇ ਰਹਿ ਗਏ ਕਿ ਜੀ ਪਹੁੰਚ ਗਏ ਤੇ ਅੱਜ ਮੈਂ ਦੱਸ ਦਵਾਂ ਜਿਹੜੇ ਉਹਦੇ ਬੱਚੇ ਪਹੁੰਚੇ ਨਾ ਸ਼ਾਇਦ ਕਈਆਂ ਨੂੰ ਲੱਗਦਾ ਹੋਵੇ ਯਾਰ ਹਜੇ ਤਾਂ ਕੁਝ ਨਹੀਂ ਤੁਸੀਂ ਆਪ ਦੇਖੋ ਜੀ ਤਕਰੀਬਨ ਲਗਭਗ ਹਰ ਬੱਚੇ ਨੂੰ ਕੰਮ ਮਿਲ ਚੁੱਕਾ ਹਾਂ ਮੈਂ ਤਾਂ ਕਹਾਂਗਾ ਕਿ ਇਹ ਅਲੱਗ ਹੀ 100% ਤਾਂ ਕਦੇ ਵੀ ਨਹੀਂ ਹੁੰਦਾ ਜ਼ਿਆਦਾਤਰ ਬੱਚੇ ਜਿਹੜੇ ਕੀ ਆ ਕੰਮ ਵਾਲੇ ਪਾਸੇ ਲੱਗ ਚੁੱਕੇ ਆ ਆਪਣੇ ਖਰ ਸਾਨੂੰ ਚੱਲਣਾ ਹੀ ਪੈਂਦਾ ਵੀ ਕੈਨੇਡਾ ਜੋ ਜੋ ਸਾਨੂੰ ਕਹਿ ਰਿਹਾ ਕਿ ਮੈਨੂੰ ਆ ਇਸ ਕੈਟਾਗਰੀ ਚ ਬੰਦੇ ਚਾਹੀਦੇ ਆ ਚਾਹੇ ਸਕਿੱਲ ਵਾਸਤੇ ਕਹੂੰਗਾ ਚਾਹੇ ਐਜੂਕੇਸ਼ਨ ਮੈਂ ਤਾਂ ਕਹੂੰਗਾ ਜਿਹੜੀ ਕੀ ਉਹਨਾਂ ਨੇ ਮੇਰੇ ਸਾਨੂੰ ਇਸ ਕੈਟਾਗਰੀ ਦੇ ਵਿੱਚ ਬੰਦੇ ਚਾਹੀਦੇ ਆ ਤਾਂ ਚੱਲਣਾ ਤਾਂ ਪੈਣਾ ਹੀ ਆ ਠੀਕ ਹੈ ਨਾ ਸੋ ਪੀਆਰ ਦੇ ਦੇ ਰਾਹ ਦੇ ਵੀ ਬੜੇ ਨਾਮ ਨਾਲ ਬੱਚੇ ੜਕੇ ਲਗਪਨ ਸੈਟਲ ਹੋਈ ਜਾਣੇ ਆ ਪਰ ਗੱਲ ਕਰਦਾ ਜਿਹੜੇ ਨਵੇਂ ਬੱਚਿਆਂ ਨੇ ਪਿਛਲੇ ਮਹੀਨਿਆਂ ਚ ਅਪਲਾਈ ਕੀਤਾ ਸੀ ਤੇ ਆਈ ਫੀਲ ਵੈਰੀ ਲੱਕੀ ਮੈਂ ਤੁਹਾਨੂੰ ਸਾਫ਼ ਤੌਰ ਤੇ ਕਹਿ ਦਵਾ ਕਿਉਂਕਿ ਅਸੀਂ ਕੇਸਸ ਸਰ ਬਹੁਤ ਘੱਟ ਐਂਟਰਟੇਨ ਕੀਤੇ ਫੜੇਗੀ ਤੇ ਮੈਂ ਧੰਨਵਾਦ ਵੀ ਕਹਿ ਦਵਾ ਕਲਾਇੰਟਸ ਦਾ ਕਿਉਂਕਿ ਨਾ ਕਲਾਇੰਟਸ ਦਾ ਬਹੁਤ ਕਾਲਾ ਹੁੰਦਾ ਕਿ ਫਟਾਫਟਾ ਮੇਰੇ ਕੋਲ ਸਰ ਅੱਜ ਵੀ ਮੈਂ ਦਸੂਗਾ ਕਿ ਅੱਜ ਦੇਖੋ ਅਪਰਲ ਦੇ ਆਪਾਂ ਫਰਸਟ ਵੀਕ ਲੋਰ ਜਿਹੜਾ ਆਪਾਂ ਬੈਠੇ ਆਂ ਫਰਸਟ ਵੀਕ ਦੇ ਵਿੱਚ ਅੱਜ ਵੀ ਬਹੁਤ ਵੱਡੇ ਨੰਬਰ ਦੇ ਫਾਈਲਾਂ ਮੈਂ ਹੋਲਡ ਕੀਤੀਆਂ ਹੋਈਆਂ ਸੀ ਲੋਜ ਹੀ ਨਹੀਂ ਕੀਤੀਆਂ ਸਰ ਮੈਂ ਕਿਉਂਕਿ ਨਾ ਗਾਰੰਟੀ ਤੇ ਕਦੀ ਨਹੀਂ ਕੋ ਦੇ ਸਕਦਾ ਬਟ ਹਾਂ ਸਿਆਣਾਤਾ ਪਤਾ ਵਾ ਨਾ ਕਿ ਇਸ ਵੇਲੇ ਬਾਹਰ ਮੌਸਮ ਕੀ ਹੈ ਯਾਰ ਕਿਹੜਾ ਕੱਪੜਾ ਪਾਈਏ ਰੁੱਕ ਜੀਏ ਜਾਂ ਕਿੱਦਾਂ ਕਰੀਏ ਗਾਰੰਟੀ ਤੇ ਕਦੀ ਨਹੀਂ ਦਿੰਦਾ ਹਾਂ ਅਸੀਂ ਮੈਂ ਦੱਸ ਵੀ ਦਵਾਂ ਅਸੀਂ ਹੁਣ ਇਸ ਹਫਤੇ ਚ ਫਾਈਲ ਲਾਂਚ ਕਰਨੀ ਸ਼ੁਰੂ ਕੀਤੀਆਂ ਤਾਂ ਸ਼ੁਰੂ ਕੀਤੀਆਂ ਫੈਬ ਮਹੀਨੇ ਜਿਹੜਾ ਬੜਾ ਖਤਰਨਾਕ ਰਿਹਾ ਜੀ ਤੇ ਮੈਂ ਤਾਂ ਕਹੂੰਗਾ ਯੈਸ ਮਾਰਚ ਮਹੀਨੇ ਦੇ ਐਂਡ ਦੇ ਵਿੱਚ ਯੈਸ ਵੀਜ਼ਾਸ ਦੇਖਣ ਨੂੰ ਸਾਨੂੰ ਡੈਫੀਨਿਟਲੀ ਜ਼ਰੂਰ ਮਿਲੇਗਾ ਨਹੀਂ ਤਾਂ ਫੈਬ ਮਹੀਨੇ ਦੇ ਵਿੱਚ ਦਾ ਰੰਗ ਦਿਖਾਇਆ ਕੈਨੇਡਾ ਨੇ ਪੂਰੇ ਕਰਕੇ ਕਿਉਂਕਿ ਤੇ ਇਸੇ ਚ ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਹੁੰਦਾ ਕਿ ਹਮੇਸ਼ਾ ਜੋ ਵੀ ਹੈਗਾ ਸੱਚ ਨੂੰ ਰੂਬਰੂ ਕਰੋ ਤੇ ਇੱਕ ਮੈਂ ਹੋਰ ਇੱਕ ਇਹਨਾ ਸਟੇਟਮੈਂਟ ਇਹਦੇ ਵੱਡੀ ਦੇ ਦਵਾ ਕਿ ਜਦੋਂ ਸਰ ਦੇ ਨਾਲ ਨਾ ਆਫਰ ਗੋਡ ਗੱਲ ਵੀ ਹੋ ਰਹੀ ਸੀ ਕਿ ਸਰ ਕਿੰਨਾ ਇਸ ਵੇਲੇ ਬਹੁਤ ਸਾਰੇ ਬੰਦੇ ਕਹਿੰਦੇ ਕੈਨੇਡਾ ਬਾਰੇ ਤਾਂ ਗੱਲ ਹੀ ਨਹੀਂ ਕਰਨੀ ਛੱਡ ਕੇ ਦੇਖੋ ਨਾ ਗਾਹ ਕਾਉਂਦਾ ਨਾ ਵੀਜ਼ਾ ਆਉਂਦਾ ਗਾਹ ਕਾਉਂਦਾ ਦਾ ਵੀਜ਼ਾ ਨਹੀਂ ਆਉਂਦਾ ਤੇ ਮੈਂ ਦੱਸੀ ਜਾਊਂਗਾ ਪਿਛਲੇ ਮਹੀਨੇ ਜਿਵੇਂ ਅਸੀਂ ਆਪਣੇ ਆਪ ਨੂੰ ਡੈਡੀਕੇਟ ਕੀਤਾ ਸਿਰਫ ਉਹਨਾਂ ਬੱਚਿਆਂ ਨੂੰ ਜਿਹੜੇ ਜਾ ਚੁੱਕੇ ਆ ਠੀਕ ਹੈ ਨਾ ਜਿਨ੍ਹਾਂ ਕੋਲ ਮੈਨੂੰ ਕੋਈ ਹੁਣ ਕਮਾਈ ਨਹੀਂ ਹੋਣੀ ਆਲਰੇਡੀ ਜਾ ਚੁੱਕੇ ਹੋਏ ਬੱਚੇ ਚਾਹੇ ਮੇਰੇ ਕੋਲ ਕੇ ਚਾਹੇ ਉਹਨਾਂ ਦਾ ਹੌਸਲਾ ਬਲੰਦ ਕਰਨ ਨੂੰ ਤੇ ਮੈਂ ਅੱਜ ਦੱਸ ਵੀ ਰਹਾ ਮੈਂ ਤੇ ਮੇਰੇ ਤੋਂ ਨੰਬਰ ਆਫ ਐਗਜ਼ਾਮਪਲਸ ਆ ਬੱਚਿਆਂ ਨੇ ਕਰਕੇ ਦਿਖਾਇਆ ਜੇ ਮਤਲਬ ਕਿ ਉਹ ਚੀਜ਼ ਕਰਕੇ ਦਿਖਾਉਂਦੇ ਹੋ ਇਸ ਵੇਲੇ ਮਤਲਬ ਕਿ ਆਪਣੇ ਆਪ ਨੂੰ ਅਸੀਂ ਬੜਾ ਲੱਕੀ ਫੀਲ ਕਰਦੇ ਆ ਕਿ ਬੱਚੇ ਆਨੇ ਸੁਣਿਆ ਬੱਚੇ ਦੇ ਕੰਮ ਆਈਆਂ ਚੀਜ਼ਾਂ ਜੜੀਆਂ ਚੀਜ਼ਾਂ ਨਾ ਤੇ ਅੱਜ ਰਿਫਿਊਜ਼ਲ ਦੀ ਮੈਂ ਗੱਲ ਕਰ ਦਵਾ ਜੇ ਰਿਫਿਊਜ਼ਲ ਕਿਤੇ ਲੱਗ ਵੀ ਗਈ ਨਾ ਜਿੱਦਾਂ ਵੀ ਹੁਣ ਕਹਿੰਦਾ ਭਾਵਾਂ ਕੈਨੇਡਾ ਰੰਗ ਦਿਖਾਉਂਦੇ ਆ ਕੈਨੇਡਾ ਉਹ ਕੰਟਰੀ ਆ ਜੋ ਮੇਰੀ ਪੁਰਾਣੀ ਸ਼ੁਰੂ ਤੋਂ ਸਟੇਟਮੈਂਟ ਆ ਕੈਨੇਡਾ ਨੂੰ ਲੈ ਕੇ ਕੈਨੇਡਾ ਉਹ ਕੰਟਰੀ ਆ ਜਿਹੜੀ ਰਿਫਿਊਜ਼ਲ ਤੋਂ ਬਾਅਦ ਵੀ ਵੀਜ਼ਾ ਦਿੰਦੀ ਆ ਸੋ ਡਰਨ ਦੀ ਲੋੜ ਨਹੀਂ ਆ ਬਟ ਹਾਂ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਵਾਲੀ ਜਿਹੜੀ ਸਟੇਟਮੈਂਟ ਆ ਜਾਂ ਕੱਲਾ ਪਾਸ ਉਸ ਤੋਂ ਵੀ ਕਰਨਾ ਕਿ ਉਹ ਸਟੇਟਮੈਂਟ ਆ ਪਾਸਪੋਰਟ ਦੇ ਜਾ ਤੈਨੂੰ ਅਸੀਂ ਵੀਜ਼ਾ 'ਲ ਭੇਜ ਕੇ ਛੱਡਾਂਗੇ ਇਹਨਾਂ ਦੋ ਚੀਜ਼ਾਂ ਤੋਂ ਜੇ ਬਚ ਗਏ ਜ ਖਾਸ ਹੋਰ ਦੇ ਕੱਲਾ ਪਾਸਪੋਰਟ ਤੋਂ ਬਚ ਜੇ ਕਿਉਂਕਿ ਐਸ ਵੇਲੇ ਕੈਨੇਡਾ ਨੇ ਉਹ ਜਿੱਦ ਸਰਨ ਕਿਹਾ ਐਨ ਕੈਨੇਡਾ ਨੇ ਜਿਹੜੀ ਐਨ ਕਿ ਲਈ ਹੈ ਨਾ ਉਹ ਤੋਂ ਨੀ ਕੋਈ ਐਸ ਵੇਲੇ ਸਹੀ ਫਾਈਨੈਂਸ਼ੀਅਲ ਚਾਹੀਦੇ ਸਟਰੋਂਗ ਐਸਓਪੀ ਚਾਹੀਦੇ ਥੈਨ ਤੁਸੀਂ ਜਿਹੜੇ ਵੀਜ਼ਾ ਲੈਣ ਦੇ ਵਿੱਚ ਕਾਮਯਾਬ ਹੋ ਰਹੇ ਆ ਤਾਂ ਮੈਂ ਅੱਜ ਇਹ ਵੀ ਕਹਿ ਦਵਾ ਕੈਨੇਡਾ ਦੇ ਵਿੱਚ ਬੱਚਿਆਂ ਦਾ ਫਿਊਚਰ ਲੌਂਗ ਟਰਮ ਦੇ ਵਿੱਚ ਕੈਨੇਡਾ ਵਧੀਆ ਸੀਗਾ ਵਧੀਆ ਰਹੂਗਾ ਵਧੀਆ ਹੈਗਾ ਤੇ ਵਧੀਆ ਰਹੂਗਾ ਲੌਂਗ ਟਰਮ ਫਿਊਚਰ ਵੀ ਬਣੀ ਜਾਣਾ ਬਟ ਹੁਣ ਤਾਂ ਸੋਕ ਮੈਂ ਤਾਂ ਕਹੂੰਗਾ ਵិន ਵិន ਸਿਚੁਏਸ਼ਨ ਆ ਹਰ ਚੀਜ਼ ਕੈਨੇਡਾ ਨੇ ਸਟ੍ਰੀਮਲਾਈਨ ਕਰਤੀ ਹੈ ਬਟ ਉਹੀ ਗੱਲ ਹੈ ਨਾ ਜਦ ਤੱਕ ਟਾਈਮ ਲੱਗੂਗਾ ਕਿਉਂਕਿ ਐਸਲੇ ਜਿਹੜਾ ਇੱਕ ਡਰ ਆ ਮਾਪਿਆਂ ਨੂੰ ਵੀ ਡਰ ਆ ਕਿ ਸਾਰੀ ਉਮਰ ਦੀ ਕਮਾਈ ਲਾ ਕੇ ਭੇਜਣੀ ਜੇ ਬੱਚਾ ਉੱਥੇ ਬੱਚਿਆਂ ਨੂੰ ਕਿਤੇ ਛੱਡ ਕੇ ਵਾਪਸ ਨਾ ਜਿਹੜਾ ਕਿ ਆਉਣਾ ਪੈ ਜਾਵੇ ਛੱਡ ਕੇ ਆਣਗੇ ਬੱਚੇ ਜਿਹਨਾਂ ਦਾ ਸਰਦਾ ਮੈਂ ਤਾਂ ਕਹੂੰਗਾ ਕਿਉਂਕਿ ਇੰਡੀਆ 'ਚ ਵੀ ਸਭ ਨੂੰ ਪਤਾ ਪੈ ਲੀਆਂ ਦੇ ਰੇਡ ਬੜੇ ਅਸਮਾਨੇ ਲੱਗੇ ਹੋਏ ਤੇ ਕੋਈ ਹੁਣ ਉਹਦੀ ਕੰਪੈਰੀਜ਼ਨ ਨਹੀਂ ਹੈਗਾ ਸੋ ਆ ਜਾਣਗੇ ਜਿਹਨਾਂ ਦਾ ਸਰਦਾ ਹੋਇਆ ਪਰ ਹਾਂ ਜਿਹਨੇ ਕੁਝ ਕਰਕੇ ਦਿਖਾਉਣਾ ਜਿੰਨੂੰ ਪਤਾ ਵਾ ਕਿ ਹਾਂ ਵੀ ਪੇ ਦੀ ਪਾਗ ਦੇ ਕਰਜ਼ਾ ਚੜਿਆ ਹੋਇਆ ਸਿਰ ਦੇ ਪੇ ਦੇ ਸਿਰ ਤੇ ਕਰਜ਼ਾ ਚੜਿਆ ਲਾਉਣਾ ਵਾ ਉਹ ਤਾਂ ਕਰਕੇ ਦਿਖਾਊਗਾ ਜੀ ਕਿਉਂਕਿ ਅੱਜ ਮੈਂ ਦੱਸ ਦਵਾਂ ਡੱਲੇ ਜਾਈਕਲ ਮੇਰੇ ਕੋਲ ਇਦਾਂ ਦੇ ਬੱਚੇ ਵੀ ਮਿਲ ਕੇ ਗਏ ਹੈ ਸਪੈਸ਼ਲੀ ਥੈਂਕ ਯੂ ਕਰਕੇ ਦੱਸਿਆ ਕਿ ਹਾਂਜੀ ਕਿ ਅਸੀਂ ਸਾਡਾ ਬੱਚਾ ਇਸ ਉਸ ਟਰੈਕ ਤੇ ਹੈਗਾ ਵਾ ਤੇ ਉਹ ਵੀ ਬੱਚੇ ਆਏਗੇ ਜਿਹੜੇ ਕਿ ਹਾਸੇ ਮੇਰੇ ਅੱਜ ਦੱਸਦੇ ਆ ਕਿ ਬਸ ਠੀਕ ਹੈ ਜੀ ਇੰਨੇ ਲੱਕ ਛੱਡ ਕੇ ਆਗੇ ਚੱਲ ਕੋਈ ਗੱਲ ਨਹੀਂ ਇੱਧਰ ਕੁਝ ਕਰ ਲਾਂਗੇ ਬਟ ਕੈਨੇਡਾ ਦੇ ਵਿੱਚ ਮਿਹਨਤ ਜੇ ਕਰਨੀ ਹੈ ਤਾਂ ਸਭ ਕੁਝ ਹੈਗਾ ਮਿਹਨਤ ਦੇ ਨਾਲ ਦੀ ਸਬਰ ਜਿਹੜਾ ਸਭ ਤੋਂ ਵੱਡੀ ਜਿਹੜੀ ਕਿ ਮੈਂ ਤਾਂ ਕਹੂੰਗਾ ਅਸਲੇ ਰੱਖਣ ਦੀ ਲੋੜ ਹੈਗੀ ਆ ਕਈਆਂ ਨੂੰ ਚੀਜ਼ਾਂ ਬਹੁਤ ਛੇਤੀ ਮਿਲ ਜਾਂਦੀਆਂ ਤੇ ਕਈਆਂ ਨੂੰ ਥੋੜਾ ਜਿਹਾ ਟਾਈਮ ਲੱਗਦਾ ਬਟ ਹਾਂ ਇੱਕ ਚੀਜ਼ ਕਾਮਨ ਜ਼ਰੂਰ ਆ ਮਿਹਨਤ ਦੀ ਹੈਗੀ ਆ ਤੇ ਬਾਕੀ ਇਹ ਰਿਫਿਊਜ਼ਲਾਂ ਜੇ ਲੱ ਥੋੜਾ ਜਾਇ ਤੇ ਹੌਸਲਾ ਰੱਖਣ ਦੀ ਲੋੜ ਆ ਤੇ ਸਬਰ ਰੱਖਣ ਦੀ ਤੁਹਾਨੂੰ ਲੋੜ ਆ ਜੇ ਤੁਹਾਨੂੰ ਤੁਹਾਡੀ ਫਾਈਲ ਦੇ ਵਿੱਚ ਇੰਪਰੂਵਮੈਂਟ ਤੁਸੀਂ ਕਰ ਸਕਦੇ ਤੇ ਜਰੂਰ ਡੈਫੀਨੇਟਲੀ ਕਰਦੇ ਰਹੋ ਦੈਨ ਹੀ ਜਿਹੜਾ ਕਿ ਸਿਰੇ ਲਗੋਗੇ ਸੋ ਆਉਣ ਵਾਲੇ ਜਿਹੜੇ ਹੁਣ ਖਾਸ ਤੌਰ ਦੇ ਬੱਚਿਆਂ ਦੇ ਪੇਪਰ ਖਤਮ ਹੋਇਆ ਨਾ ਹੁਣ ਤੇ ਸਾਰਾ ਜਿਵੇਂ ਮੈਂ ਜੇ ਉਹ ਵੀ ਕਰ ਤੇ ਗੱਲ ਕਰਨ ਤੁਹਾਡੇ ਨਾਲ ਤੇ ਸ਼ੇਅਰ ਕਰ ਦਵਾਂ ਇੱਥੇ ਮਾਪੇ ਜੀ ਉਹ ਵੀ ਨਾ ਜਿਹਨੇ ਤੇ ਪੱਛਾ ਭੇਜਣਾ ਭੇਜਣਾ ਹੀ ਆ ਮਾਪੇ ਅਸਲ ਇਹ ਪੁੱਛਦੇ ਆ ਜੀ ਕਿੱਦਾਂ ਕੈਨੇਡਾ ਭੇਜ ਦਈਏ ਜਾਂ ਕਿਸੇ ਹੋਰ ਭੇਜੀਏ ਭੇਜਣਾ ਜਰੂਰ ਆ ਕਿਉਂਕਿ ਉਹਨਾਂ ਨੂੰ ਵੀ ਪਤਾ ਵਾ ਕਿ ਹਾਂ ਵੀ ਜੇ ਮੈਂ ਤਾਂ ਕਹੂੰਗਾ ਕਿ ਜੇ ਅਸੀਂ ਇੰਨੀ ਅਮਾਉਂਟ ਖਰਚ ਕੇ ਬੱਚਾ ਬਾਹਰ ਜਾਂਦਾ ਬੱਚਾ ਉਹਨ ਟਰੈਕ ਪੈਂਦਾ ਵਾ ਤੇ ਸਭ ਨੂੰ ਪਤਾ ਇੰਨੇ ਪੈਸੇ ਅੱਜ ਦੀ ਰੇਟ ਇੰਡੀਆ ਖਾਚ ਕੇ ਕੁਝ ਨਹੀਂ ਆਉਣਾ ਹੁਣ ਤਾਂ ਸਰ ਜਮੀਨਾ ਨਹੀਂ ਆਉਂਦੀਆਂ ਪੈਲੀਆਂ ਨਹੀਂ ਆਉਂਦੀਆਂ ਕਰੋੜਾਂ ਰੁਪਏ ਦੇ ਵਿੱਚ ਹੁਣ ਗੱਲਾਂ ਚੱਲ ਗਈਆਂ ਸੋ ਬੱਚੇ ਨੂੰ ਸੈੱਟ ਕਰਨ ਦੀ ਸਭ ਤੋਂ ਜਿਹੜੀ ਮਾਪੇ ਦੀ ਜ਼ਿੰਮੇਵਾਰੀ ਹੁੰਦੀ ਆ ਸੋ ਸਭ ਨੂੰ ਪਤਾ ਵਾ ਕਿ ਹਾਂ ਬੱਚਾ ਸੇਫ ਹਥਾਂ ਚ ਕਿੱਦਾਂ ਜਾਵੇ ਕਿਉਂਕਿ ਉੱਥੇ ਜੋ ਕਾਨੂੰਨ ਆ ਜੋ ਫੇਵਰਿਜ਼ਮ ਚੀਜ਼ਾਂ ਹੁੰਦੀਆਂ ਬੱਚਿਆਂ ਦੇ ਸਪੋਰਟ ਦੇ ਵਿੱਚ ਖੜਦੇ ਨੇ ਵੀ ਉੱ ਪਰ ਇੱਕ ਚੀਜ਼ ਮੈਂ ਦਗਾਉਂਗਾ ਆਪਣੇ ਅਜੇ ਬੱਚਿਆਂ ਨੂੰ ਸਮਝਾ ਦਿਓ ਬਿਠਾ ਬਿਠਾ ਕੇ ਮੈਨਰੇ ਕੋ ਕਰੀਅਰ ਕਾਉਂਸਲਿੰਗ ਉਹਨਾਂ ਨੂੰ ਦੇ ਦਿਓ ਕਿ ਪੁੱਤ ਜੇ ਤਾ ਬਾਹਰ ਪੜ੍ਹਾਈ ਨੂੰ ਤਵੱਜੋ ਦੇ ਦੇਗਾ ਜ਼ਿੰਦਗੀ ਬਣੂਗੀ ਜਗਾੜ ਬੰਦ ਹੋਗੇ ਜਗਾੜ ਵਾਸਤੇ ਵਾਸਤੇ ਕੈਨੇਡਾ ਕੈਨੇਡਾ ਜਿਹੜਾ ਨਹੀਂ ਰਿਹਾ ਤੇ ਅਜੇ ਇੱਕ ਹੋਰ ਐਗਜ਼ਾਮਪਲ ਦੇ ਦੇਵਾਂ ਜਦੋਂ ਕਿਸੇ ਨੇ ਘਰ ਬਣਾਉਣਾ ਹੁੰਦਾ ਨਾ ਆਪਣੀ ਖਾਲੀ ਜ਼ਮੀਨ ਤੇ ਤੇ ਆਪਾਂ ਕੀ ਕਰਦੇ ਆ ਆਰਕੀਟੈਕਟ ਕੋਲ ਜਾਂਦੇ ਉਹਨੂੰ ਕਹਿੰਦੇ ਹਾਂ ਵੀ ਭਰਾ ਮੈਨੂੰ ਨਕਸ਼ਾ ਬਣਾ ਕੇ ਦੇ ਮੈਨੂੰ ਮੇਰਾ ਆ ਮੇਰਾ ਬਜਟ ਆ ਮੈਂ ਇਦਾਂ ਦੀ ਚੀਜ਼ ਚਾਹੁੰਦਾ ਦੈਨ ਉਹ ਤੁਹਾਨੂੰ ਨਕਸ਼ਾ ਬਣਾ ਕੇ ਦਿੰਦਾ ਕਿ ਹਾਂ ਵੀ ਤੁਹਾਡਾ ਜੇ ਤੁਸੀਂ ਮੇਰੇ ਕਹਿ ਤੇ ਚੱਲਦੇ ਆਂ ਇਦਾਂ ਇਦਾਂ ਦੀ ਤੁਹਾਡੀ ਚੀਜ਼ ਬਣ ਸਕਦੀ ਆ ਠੀਕ ਹੈ ਨਾ ਸੋ ਇਹੀ ਸਵਾਲ ਮੈਂ ਤਾਂ ਕਹੂੰਗਾ ਤੁਹਾਨੂੰ ਸਾਡੇ ਵਰਗੇ ਸਲਾਹਕਾਰਾਂ ਤੋਂ ਪੁੱਛਣਾ ਚਾਹੀਦਾ ਵਾ ਕਿ ਹਾਂ ਵੀ ਸਾਡੇ ਬੱਚੇ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿੰਦਗੀ ਕਿੱਦਾਂ ਬਣ ਸਕਦੀ ਆ ਕਿਹੜਾ ਕਾਲਜ ਕਿਹੜਾ ਕੋਰਸ ਕਿੱਦਾਂ ਦੀ ਜੌਬ ਬਾਅਦ ਵਿੱਚ ਪੀਆਰ ਦੇ ਵਿੱਚ ਕਿੱਦਾਂ ਹੱਲਪ ਹੋ ਸਕਦੀ ਆ ਦੈਨ ਇਹ ਜਿਹੜੇ ਫੈਸਲੇ ਲੋ ਤਾਂ ਹੀ ਜਿਹੜਾ ਮੈਂ ਤਾਂ ਕਹੂੰਗਾ ਲੌਂਗ ਟਰਮ ਦੇ ਵਿੱਚ ਜਿਹੜੀ ਕੀ ਹੈ ਜ਼ਿੰਦਗੀ ਬਣੂਗੀ ਜਿੱਦਾਂ ਆਪਣੇ ਸੋਹਣੇ ਘਰ ਬਣਦੇ ਐ ਈਦੀ ਤੁਹਾਡੇ ਧੀ ਪੁੱਤ ਦੀ ਜ਼ਿੰਦਗੀ ਬਣੂਗੀ ਸੋ ਇਸ ਚੀਜ਼ਾਂ ਦਾ ਖਿਆਲ ਜ਼ਰੂਰ ਰੱਖਿਓ ਬਾਕੀ ਉਮੀਦ ਕਰਨਾ ਰਾਜੀ ਖੁਸ਼ੀ ਚੜ੍ਹਦੀ ਕਲਾ ਰਹੋ ਰਿਫਿਊਜ਼ਲ ਆਈਆ ਡਰਨ ਦੀ ਲੋੜ ਨਹੀਂ ਐ ਜ਼ਰੂਰ ਪੈਨਕਲ ਦੇ ਆਫਿਸ ਆ ਕੇ ਤੁਸੀਂ ਸਾਡੇ ਨਾਲ ਮਿਲ ਸਕਦੇ ਆ ਚਲੋ ਬਹੁਤ ਬਹੁਤ ਧੰਨਵਾਦ ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੀਰਤ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਐ 85578 85577 ਇਸ ਨੰਬਰ ਤੇ ਟੈਲੀਫੋਨ ਕਰਕੇ ਤੀਰਤ ਜੀ ਦੇ ਨਾਲ ਗੱਲ ਕਰੋ ਪੂਰੀ ਕਲੈਰਿਟੀ ਲੋ ਜ਼ਿੰਦਗੀ ਦੇ ਸਾਸਲੇ ਕਰੋ ਧੰਨਵਾਦ